ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਸੂਬਾ ਸਰਹੰਦ ਦੇ ਵੱਲੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੁਲਾਇਆ ਗਿਆ ਔਰ ਬੁਲਾਉਣ ਵਾਸਤੇ ਇੱਕ ਸਿਪਾਹੀ ਭੇਜਿਆ ਗਿਆ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਵੇ। ਜਦੋਂ ਉਹ ਸਿਪਾਹੀ ਆ ਕੇ ਸੂਬੇ ਸਰਹੰਦ ਦਾ ਮੈਸੇਜ ਦਿੰਦਾ ਹੈ, ਸੁਨੇਹਾ ਦਿੰਦਾ ਹੈ, ਤਾਂ ਉਸ ਵੇਲੇ ਬਕਾਇਦਾ ਤੌਰ ਤੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਤਿਆਰ ਕਰਦੇ ਨੇ ਔਰ ਉਹਨਾਂ ਨੂੰ ਹੌਸਲਾ ਦਿੰਦੇ ਨੇ। ਉਹਨਾਂ ਨੂੰ ਬਕਾਇਦਾ ਤੌਰ ਤੇ ਗੱਲਾਂ-ਗੱਲਾਂ ਵਿੱਚ ਦੱਸਦੇ ਨੇ ਕਿ ਘਬਰਾਉਣਾ ਨਹੀਂ ਹੈ, ਡਰਨਾ ਨਹੀਂ ਹੈ, ਤੁਹਾਨੂੰ ਲਾਲਚ ਵੀ ਦਿੱਤੇ ਜਾਣਗੇ, ਤੁਹਾਨੂੰ ਡਰਾਇਆ ਵੀ ਜਾਏਗਾ, ਧਮਕਾਇਆ ਵੀ ਜਾਏਗਾ, ਪਰ ਤੁਸੀਂ ਉਹਨਾਂ ਦੀਆਂ ਗੱਲਾਂ ਤੋਂ ਨਹੀਂ ਡਰਨਾ। ਲੇਕਿਨ ਉਹਨਾਂ ਦੇ ਉੱਪਰ ਤਾਂ ਅਕਾਲ ਪੁਰਖ ਦੀ ਪੂਰੀ ਬਖਸ਼ਿਸ਼ ਸੀ, ਪੂਰੀ ਕਿਰਪਾ ਸੀ ਉਹਨਾਂ ਦੇ ਉੱਪਰ। ਔਰ ਉਹ ਕੱਦ ਵਿੱਚ ਜ਼ਰੂਰ ਛੋਟੇ ਸੀ, ਉਮਰ ਦੇ ਵਿੱਚ ਜ਼ਰੂਰ ਛੋਟੇ ਸੀ, ਪਰ ਜਿਹੜੇ ਉਹਨਾਂ ਦੇ ਹੌਸਲੇ ਸੀਗੇ ਉਹ ਕਿਤੇ ਪਹਾੜਾਂ ਤੋਂ ਉੱਚੇ ਸੀ। ਬਲਬੀਰ ਦਿਲਦਾਰ ਜੀ ਨੇ ਉਸ ਘਟਨਾ ਨੂੰ ਆਪਣੀ ਕਲਮ ਦੇ ਨਾਲ ਲਿਖਿਆ ਹੈ। ਆਪਾਂ ਮਾਰਦੇ ਹਾਂ ਉਹਨਾਂ ਦੇ ਲਿਖੇ ਇਸ ਧਾਰਮਿਕ ਗੀਤ ਤੇ ਇੱਕ ਨਜ਼ਰ।
ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਸੂਬਾ ਸਰਹੰਦ ਦੇ ਕਹਿਣ ਤੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ। ਜਦੋਂ ਕਚਹਿਰੀ ਵਿੱਚ ਪੇਸ਼ ਹੋਣ ਲਈ ਸੂਬਾ ਸਰਹੰਦ ਦਾ ਇੱਕ ਸੁਨੇਹਾ ਲੈ ਕੇ ਆਉਂਦਾ ਸਿਪਾਹੀ, ਤਾਂ ਮਾਤਾ ਗੁਜਰੀ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਕਚਹਿਰੀ ਵਿੱਚ ਪੇਸ਼ ਹੋਣ ਲਈ ਇਸ ਤਰ੍ਹਾਂ ਤਿਆਰ ਕਰ ਰਹੀ ਹੈ। ਚੁੰਮ ਚੁੰਮ ਮੁਖੜੇ ਬਗਾਉਂਦੀ ਪੋਤਿਆਂ ਨੂੰ ਦਾਦੀ ਦੇ ਕੇ ਲੋਰੀਆਂ, ਚੁੰਮ ਚੁੰਮ ਮੁਖੜੇ ਜਗਾਉਂਦੀ ਪੋਤਿਆਂ ਨੂੰ ਦਾਦੀ ਦੇ ਕੇ ਲੋਰੀਆਂ। ਉੱਠੋ ਮੇਰੇ ਸ਼ੇਰ ਦਿਓ ਸ਼ੇਰ ਬੱਚੇ ਹੋਵੇ ਕਾਹਤੇ ਲਾਈਆਂ ਦੇਰੀਆਂ। ਜਾਂਦੀ ਵਾਰੀ ਦਾਦੀ ਦਾ ਪਿਆਰ ਲੈ ਲਿਓ ਵੇ ਅੱਖੀਆਂ ਦੇ ਤਾਰਿਓ। ਹੋਣਾ ਏ ਕਚਹਿਰੀ ਵਿੱਚ ਪੇਸ਼ ਬੱਚਿਓ ਵੇ ਹੌਸਲੇ ਨਾ ਹਾਰਿਓ। ਹੋਣਾ ਹੈ ਕਚਹਿਰੀ ਵਿੱਚ ਪੇਸ਼ ਬੱਚਿਓ ਵੇ ਹੌਸਲੇ ਨਾ ਹਾਰਿਓ। ਛੇਤੀ ਛੇਤੀ ਕਰੋ ਬਹੁਤੀ ਦੇਰ ਨਾ ਲੰਘਾਉਣੀ ਆਖ ਕੇ ਸੁਣਾ ਗਿਆ। ਛੇਤੀ ਛੇਤੀ ਕਰੋ ਬਹੁਤੀ ਦੇਰ ਨਾ ਜੇ ਲਾਉਣੀ ਆਖ ਕੇ ਸੁਣਾ ਗਿਆ। ਸੂਬੇ ਸਰਹੰਦ ਦਾ ਸਿਪਾਹੀਆਂ ਹੱਥ ਬੱਚਿਓ ਸੁਨੇਹਾ ਆ ਗਿਆ। ਸੂਬੇ ਸਰਹੰਦ ਦਾ ਸਿਪਾਹੀਆਂ ਹੱਥ ਬੱਚਿਓ ਸੁਨੇਹਾ ਆ ਗਿਆ। ਦਾਦੇ ਵਾਂਗੂ ਕੌਮ ਲਈ ਹੱਸ ਹੱਸ ਕੇ ਵੇ ਜਿੰਦ ਜਾਨ ਵਾਰਿਓ। ਹੋਣਾ ਏ ਕਚਹਿਰੀ ਵਿੱਚ ਪੇਸ਼ ਬੱਚਿਓ ਵੇ ਹੌਸਲੇ ਨਾ ਹਾਰਿਓ। ਹੋਣਾ ਏ ਕਚਹਿਰੀ ਵਿੱਚ ਪੇਸ਼ ਬੱਚਿਓ ਵੇ ਹੌਸਲੇ ਨਾ ਹਾਰਿਓ।
ਉਹ ਢੋਲ ਨਾ ਵਜਾਇਓ ਤੁਸਾਂ ਫਤਿਹ ਹੈ ਬੁਲਾਉਣੀ ਅੱਜ ਗੱਜ ਵੱਜ ਕੇ। ਢੋਲ ਨਾ ਵਜਾਇਓ ਤੁਸਾਂ ਫਤਿਹ ਹੈ ਬੁਲਾਉਣੀ ਅੱਜ ਗੱਜ ਵੱਜ ਕੇ। ਮਰਨਾ ਏ ਕਿੰਜ ਕੌਮ ਲਈ ਹੀਰੇ ਹੋਵੇ ਅੱਜ ਜਾਇਓ ਦੱਸ ਕੇ। ਮਰਨਾ ਏ ਕੌਮ ਲਈ ਕਿੰਜ ਸੋਹਣੇ ਹੋਵੇ ਅੱਜ ਜਾਇਓ ਦੱਸ ਕੇ। ਜਾ ਕੇ ਵੇ ਕਚਹਿਰੀ ਵਿੱਚ ਬੋਲੇ ਸੋ ਨਿਹਾਲ ਦੇ ਜਕਾਰੇ ਮਾਰਿਓ। ਹੋਣਾ ਏ ਕਚਹਿਰੀ ਵਿੱਚ ਪੇਸ਼ ਬੱਚਿਓ ਵੇ ਹੌਸਲੇ ਨਾ ਹਾਰਿਓ। ਹੋਣਾ ਹੈ ਕਚਹਿਰੀ ਵਿੱਚ ਪੇਸ਼ ਬੱਚਿਓ ਵੇ ਹੌਸਲੇ ਨਾ ਹਾਰਿਓ। ਵੇਖ ਲੋ ਬੁਰਜ ਥੱਲੇ ਖੜੇ ਨੇ ਸਿਪਾਹੀ ਲੈ ਕੇ ਹੱਥ ਕੜੀਆਂ। ਵੇਖ ਲੋ ਬੁਰਜ ਥੱਲੇ ਖੜੇ ਨੇ ਸਿਪਾਹੀ ਲੈ ਕੇ ਹੱਥ ਕੜੀਆਂ। ਹੱਸ ਹੱਸ ਝੱਲਿਓ ਤਸੀਹੇ ਸੋਹਣਿਓ ਵੇ ਔਕੜਾਂ ਨੇ ਬੜੀਆਂ। ਹੱਸ ਹੱਸ ਝੱਲਿਓ ਤਸੀਹੇ ਸੋਹਣਿਓ ਵੇ ਔਕੜਾਂ ਨੇ ਬੜੀਆਂ। ਦੇਸ਼ ਲਈ ਅੱਜ ਹੱਸ ਹੱਸ ਸੋਹਣਿਓ ਵੇ ਜਿੰਦ ਜਾਨ ਵਾਰਿਓ। ਹੋਣਾ ਏ ਕਚਹਿਰੀ ਵਿੱਚ ਪੇਸ਼ ਬੱਚਿਓ ਵੇ ਹੌਸਲੇ ਨਾ ਹਾਰਿਓ। ਹੋਣਾ ਏ ਕਚਹਿਰੀ ਵਿੱਚ ਪੇਸ਼ ਬੱਚਿਓ ਵੇ ਹੌਸਲੇ ਨਾ ਹਾਰਿਓ। ਮੈਂ ਬਲਵੀਰ ਸਿੰਘ ਦਿਲਦਾਰ ਬਹੁਤ ਹੀ ਧੰਨਵਾਦੀ ਹਾਂ POSU-NAMA ਚੈਨਲ ਦਾ, ਸਰਦਾਰ ਫਕੀਰ ਚੰਦ ਜੱਸਲ ਜੀਆਂ ਦਾ, ਸ੍ਰੀ ਸੋਮ ਸਹੋਤਾ ਜੀ ਦਾ ਅਤੇ ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਅੱਜ ਦੂਜੀ ਤੀਜੀ ਵਾਰ ਬੁਲਾ ਕੇ ਤੁਹਾਡੀ ਸੇਵਾ ਕਰਨ ਦਾ ਮੌਕਾ ਦਿੱਤਾ। ਵਾਹਿਗੁਰੂ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਸੋ ਦੋਸਤੋ, ਬਲਬੀਰ ਦਿਲਦਾਰ ਜੀ ਦਾ ਲਿਖਿਆ ਇਹ ਧਾਰਮਿਕ ਗੀਤ ਆਪ ਜੀ ਨੂੰ ਕਿਸ ਤਰ੍ਹਾਂ ਦਾ ਲੱਗਾ, ਫੀਡਬੈਕ ਜ਼ਰੂਰ ਦੇਣਾ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।